ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Janvar mehkama ਤੇ। ਅੱਜ ਜਿਹੜੇ ਆਪਾਂ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਆ ਕਿ ਆਪਾਂ 10 ਕੁ ਮੁਰਗੀਆਂ ਰੱਖੀਆਂ ਨੇ, 2-3 ਮੁਰਗੇ ਨੇ, ਤੇ ਇਹਨਾਂ ਤੋਂ ਆਪਾਂ ਕਿੰਨੀ ਕਮਾਈ ਕਰਦੇ ਹਾਂ ਮਹੀਨੇ ਦੀ, ਕਿੰਨੇ ਆਂਡੇ ਵਿਕਦੇ ਨੇ, ਕੀ ਰੇਟ ਤੇ ਆਂਡੇ ਵਿਕਦੇ ਨੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਆਪਾਂ ਅੱਜ ਜਾਣਕਾਰੀ ਦਵਾਂਗੇ। ਕਈ ਵੀਰਾਂ ਦੇ ਫੋਨ ਵੀ ਆਏ ਨੇ ਕਿ ਵੀਰੇ ਦੱਸੋ ਤੁਸੀਂ ਤੁਹਾਡੇ ਏਰੀਏ 'ਚ ਆਂਡਾ ਕੀ ਰੇਟ ਵਿਕਦਾ ਗਾ। ਸੋ ਵੀਡੀਓ ਨਾਲ ਬਣੇ ਰਹੋ ਵੀਰੇ। ਵੀਰੇ, ਆਪਣੇ ਕੋਲ ਜਿਸ ਤਰ੍ਹਾਂ 10 ਮੁਰਗੀਆਂ ਨੇਗੀਆਂ, ਡੇਲੀ ਇੱਕ ਦੋ ਮੁਰਗੀਆਂ ਤਾਂ ਮਿਸ ਮਾਰਦੇ ਹੀ ਨੇ ਆਂਡੇ ਨੂੰ ਬਈ। ਐਂ ਆਪਾਂ ਕਹਿ ਨਹੀਂ ਸਕਦੇ ਵੀ ਆਪਣੇ ਕੋਲ 10 ਨੇ, 20 ਨੇ, 100 ਆ ਮੁਰਗੀ, ਵੀ ਡੇਲੀ 100 ਦੀ 100 ਹੀ ਆਂਡਾ ਦਊ, ਜਾਂ ਮੇਰੇ ਕੋਲ 10 ਨੇ, 10 ਦੀਆਂ 10 ਹੀ ਆਂਡਾ ਦੇਣਗੀਆਂ। ਸੋ ਵੀਰੇ, 10 ਚੋਂ ਡੇਲੀ 8 ਕੁ ਆਂਡੇ ਆਪਾਂ ਨੂੰ ਹੋ ਜਾਂਦੇ ਨੇਗੇ। ਜਿਹੜਾ ਆਂਡੇ ਦਾ ਰੇਟ ਆ ਇੱਥੇ, ਆਪਣੇ ਆਂਡੇ ਦਾ ਰੇਟ 20 ਰੁਪਏ ਚੱਲ ਰਿਹਾ। ਆਪਣੇ ਕੋਲ ਘੱਟ ਮੁਰਗੀਆਂ ਹੋਣ ਕਰਕੇ ਆਪਾਂ ਜਿਹੜਾ ਆਂਡਾ ਉਹ 20 ਰੁਪਏ ਸੇਲ ਕਰ ਦਿਆਂਗੇ। ਕਈ ਕਹਿੰਦੇ 15 ਵੇਚ ਦਿਓ, ਆਪਾਂ ਬਈ 15 ਨਹੀਂ ਵੇਚਦੇ ਹੈਗੇ। 15 ਦਾ ਵੇਚ ਕੇ ਪੜਤਾ ਨਹੀਂ ਪੈਂਦਾ, 20 ਰੁਪਏ ਦਾ ਆਰਾਮ ਨਾਲ ਆਪਣੇ ਘਰੋਂ ਆ ਕੇ ਲੈ ਜਾਂਦੇ ਨੇ। ਸੋ ਡੇਲੀ 8 ਆਂਡੇ ਹੋ ਗਏ। 8 ਆਂਡੇ 20 ਰੁਪਏ ਦੇ ਹਿਸਾਬ ਨੂੰ 160 ਰੁਪਏ ਦੇ ਡੇਲੀ ਦੇ ਆਂਡੇ ਹੋ ਗਏ। ਠੀਕ ਹੈ ਜੀ। ਲਗਭਗ ਇਹ 45-48 ਕੁ ਸੌ ਰੁਪਈਆ ਬਣਿਆ ਇੱਕ ਮਹੀਨੇ ਦਾ। ਤੇ ਉਹਦੇ ਵਿੱਚੋਂ ਆਪਾਂ ਇਹਨਾਂ ਦੀ 1500 ਰੁਪਏ ਦੀ ਇੱਕ ਮਹੀਨੇ ਦੀ ਫੀਡ ਕੱਢ ਦਿੰਦੇ ਹਾਂ। ਤੇ ਜੇ ਆਪਾਂ ਕੁੱਲ ਮਿਲਾ ਕੇ ਦੇਖੀਏ ਤਾਂ ਇੱਕ ਮਹੀਨੇ ਦਾ 3000 ਰੁਪਈਆ ਆਪਾਂ ਨੂੰ ਇਹ ਛੱਡ ਦਿੰਦੀਆਂ ਨੇ। ਠੀਕ ਹੈ ਜੀ, 3000 ਰੁਪਈਏ ਆਪਾਂ ਨੂੰ ਛੱਡਦੀਆਂ ਨੇ, ਸਾਰੇ ਇਹਨਾਂ ਦੇ ਖਰਚੇ ਕੱਢ ਕੇ, ਇਹਨਾਂ ਦਾ ਕੋਈ ਵੀ ਦਵਾਈ ਪਿਆਲਾ, ਫੀਡ ਦਾ ਖਰਚਾ ਕੱਢ ਕੇ, ਸਾਰਾ ਕੁਝ ਕੱਢ ਕੇ ਆਪਾਂ ਨੂੰ 3000 ਰੁਪਏ ਮਹੀਨੇ ਦਾ ਛੱਡਦੇ ਨੇ। 100 ਰੁਪਏ ਡੇਲੀ ਦਾ ਬੈਠ ਗਿਆ। ਆਪਾਂ ਨਾ ਕੁਛ ਕਰਨਾ ਨਾ ਕਤਰਨਾ, ਇਕੱਲੀ ਫੀਡ ਪਾਉਣੀ ਆ ਸਵੇਰੇ ਸ਼ਾਮ ਤੇ ਪਾਣੀ ਪਾਉਣਾ। ਠੀਕ ਆ ਜੀ, ਦੇਖ ਰੇਖ ਮਾੜੀ ਮੋਟੀ ਕਰਨੀ ਆ। ਸੋ ਇਸ ਤਰ੍ਹਾਂ ਜਿਹੜੇ ਵੀਰ ਘਰੇ ਰੱਖ ਸਕਦੇ ਨੇਗੇ, ਉਹ 10-20 ਮੁਰਗੀਆਂ ਵੀ ਰੱਖ ਕੇ 5-7 ਹਜ਼ਾਰ ਰੁਪਏ ਆਰਾਮ ਨਾਲ ਇਹਨਾਂ ਤੋਂ ਕਮਾ ਸਕਦੇ ਨੇ, ਜੇ ਸਹੀ ਢੰਗ ਨਾਲ ਕੰਮ ਕਰੋ। ਕੋਈ ਖਾਸ ਇਹਨਾਂ ਤੇ ਟਾਈਮ ਵੀ ਨਹੀਂ ਲੱਗਦਾ। ਸੋ ਆਪਾਂ ਅੱਜ ਤੁਹਾਨੂੰ ਦੱਸਣਾ ਸੀ ਇਹ ਗੱਲਬਾਤ। ਕਈ ਵੀਰਾਂ ਦੇ ਫੋਨ ਆ ਚੁੱਕੇ ਸੀ ਕਿ ਦੱਸੋ, ਸੋ ਆਪਾਂ ਇਸ ਲਈ ਵੀਡੀਓ ਬਣਾਈ ਆ। ਸੋ ਚੈਨਲ ਨੂੰ ਬਹੁਤ ਪਿਆਰ ਮਿਲ ਰਿਹਾ ਤੁਹਾਡੇ ਵੱਲੋਂ, ਚੈਨਲ ਸਬਸਕ੍ਰਾਈਬ ਵੀ ਹੋ ਰਿਹਾ। ਧੰਨਵਾਦ ਵੀਰੇ, ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਆ ਕਰੋ।
ਸ਼ੇਅਰ ਕਮੈਂਟ ਕਰ ਦਿਆ ਕਰੋ। ਬਾਕੀ ਆਪਾਂ WhatsApp ਤੇ ਗਰੁੱਪ ਬਣਾਇਆ ਹੋਇਆ ਹੈਗਾ ਮੁਰਗੇ ਮੁਰਗੀਆਂ ਦੀ ਜਾਣਕਾਰੀ ਲਈ। ਜਿਹੜੇ ਵੀ ਵੀਰ ਨੇ ਗਰੁੱਪ 'ਚ ਐਡ ਹੋਣਾ, ਉਹ ਕਮੈਂਟ ਬਾਕਸ 'ਚ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਗਰੁੱਪ 'ਚ ਐਡ ਕਰ ਲਾਂਗੇ। ਸੋ ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਮੇਰੀ ਹਰ ਇੱਕ ਵੀਡੀਓ ਤੁਹਾਡੇ ਕੋਲ ਆ ਸਕੇ। ਸੋ ਧੰਨਵਾਦ ਜੀ।